ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਵੱਲੋਂ ਅੜਾ ਕਰਨ ਫਾਜ਼ਿਲਕਾ ਦਾ ਸਰਹੱਦੀ ਇਲਾਕੇ ਦੇ ਕਿਸਾਨਾਂ ਦੇ ਖੇਤਾਂ ਵਿੱਚ ਪੈ ਡੂੰਘੇ ਖੱਡਿਆਂ ਨੂੰ ਪਧਰਾ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ ਇਸ ਤੋਂ ਬਾਅਦ ਕਿਸਾਨਾਂ ਨੇ ਯੂਨੀਅਨ ਦਾ ਧੰਨਵਾਦ ਕੀਤਾ ਹੈ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਕੰਮ ਉਨ੍ਹਾਂ ਦੇ ਵਸਤੋਂ ਬਾਹਰ ਸੀ ਅਜਿਹੇ ਸਮੇਂ ਵਿੱਚ ਕਿਸਾਨ ਯੂਨੀਅਨ ਵੱਲੋਂ ਟਰੈਕਟਰ ਲਗਾ ਕੇ ਉਨ੍ਹਾਂ ਦੇ ਖੇਤਾਂ ਨੂੰ ਪਧਰਾ ਕੀਤਾ ਜਾ ਰਿਹਾ ਹੈ ਕਿਸਾਨਾਂ ਨੇ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ ਹੈ ਕਿ ਯੂਨੀਅਨ ਨੇ ਉਨ੍ਹਾਂ ਵਰਗੇ ਗਰੀਬਾਂ ਦੀ ਬਾਹ ਫੜੀ ਹੈ ਯੂਨੀਅਨ ਦੇ ਮੈਂਬਰ ਕਿਸਾਨਾਂ ਦੀ ਦਿਨ ਰਾਤ ਸੇਵਾ ਕਰ ਰਹੇ ਹਨ ਅਤੇ ਉਨ੍ਹਾਂ ਤੋਂ ਬਿਨਾ ਇਹ ਜ਼ਮੀਨਾਂ ਕਦੇ ਪੱਧਰੀਆਂ ਨਹੀਂ ਹੋ ਸਕਦੀਆਂ ਸਨ ਕਿਸਾਨਾਂ ਮੁਤਾਬਕ ਜੇਕਰ ਉਹ ਇਹ ਕੰਮ ਆਪ ਕਰਵਾਉਂਦੇ ਤਾਂ ਉਨ੍ਹਾਂ ਦਾ ਲੱਖਾਂ ਰੁਪਏ ਖਰਚ ਆ ਜਾਣਾ ਸੀ ਜੋ ਉਹ ਨਹੀਂ ਕਰ ਸਕਦੇ ਸਨ ਆਮਰਾਜ ਸਿੰਘ ਪਿੰਡ ਰਾਮਸਿੰਘਲੇ ਪੈਣੀਗਰਾਂ ਵਾਲਾ ਮੇਰੇ ਆੜਾ ਆਣ ਕਰਕੇ ਮੇਰੀ ਜ਼ਮੀਨ ਵਿੱਚ 10 ਤੋਂ 15 ਫੁੱਟ ਫੁੱਟ ਦੇ ਖੱਡੇ ਪੈ ਗਏ ਸੀ ਤੇ ਉਸ ਤੋਂ ਬਾਅਦ ਖਸਾ ਭਾਰਤੀ ਖਸਾ ਜੂਨੀਅਰ ਆਏ ਨੇ ਅੱਜ ਟਰੈਕਟਰ ਚਾਰ ਲੈ ਕੇ ਮੇਰੇ ਮਨੇ ਮੇਰੀ ਜਿਹੜੀ ਜ਼ਮੀਨ ਹੈ ਪੱਧਰ ਕਰਨ ਲੱਗ ਪਏ ਨੇ ਤੇ ਮੈਂ ਦੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਮੇਰੀ ਜ਼ਮੀਨ ਜਿਹੜੀ ਸੀ ਪਹਿਲੇ ਵਰਗੀ ਹੋ ਜਾਵੇਗੀ ਤੇ ਨੰਦਾ ਤਾਂ ਬਹੁਤ ਬਹੁਤ ਧੰਨਵਾਦ ਕਰਨਾ ਜਿੰਨਾ ਮੇਰੀ ਸੇਵਾਜ ਕਰਨ ਲੱਗੇ ਆ ਮੇਰੀ ਜ਼ਮੀਨ ਚ ਕਾਟਣ ਕਰ ਤਿੰਨ ਚਾਰ ਕਿੱਲਾਂ ਦੇ ਵਿੱਚ ਖੱਡੇ ਪਾਇਆ ਗਾ ਜੇ ਆਪ ਵਰਦਾ 4 ਤੋਂ 5 ਲੱਖ ਪਲੱਸ ਮੇਰਾ ਪੈਸਾ ਲੱਗੇ ਆਇਆ ਕੱਲਾ ਖੱਡੇ ਪਰਨ ਬਰਨ ਵਾਸਤੇ ਬਾਕੀ ਦਾ ਖਰਚਾ ਲੱਗਦਾ ਕੰਪਿਊਟਰ ਕਰਾਇਆ ਬਜਾਈ ਬਹੁਤ ਖਰਚਾ ਹੋ ਗਿਆ ਆ ਇਹਨਾ ਨਹੀਂ ਮੈਂ ਕਰ ਸਕਦਾ ਕਿਉਂਕਿ 23 ਵਿੱਚ ਕੀਤਾ ਸੀ 3 ਲੱਖ ਜ਼ਮੀਨ ਤੇ ਲਾਇਆ ਸੀ ਉਦੋਂ ਮੇਰੇ ਖੱਡੇ ਪੈਗ ਸੀ ਉਦੋਂ ਕੋਈ ਸਰਕਾਰ ਨੇ ਕੋਈ ਮਦਦ ਨਹੀਂ ਮੇਰੀ ਕੀਤੀ ਨਾ ਹੋਣ ਹੀ ਹੋ ਰਹੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੇ ਨਾ ਅੱਜ ਗਰੀਬ ਦੀ ਬਾ ਅੱਜ ਮੇਰੀ ਘੜ ਲਈ ਨੇ 80 90 ਟਰੈਕਟਰ ਹੈਗਾ ਆਸੇ ਪਾਸ ਇਧਰ ਵੀ ਲੱਗੇ ਹੋਇਆ ਇਧਰ ਵੀ ਲੱਗੇ ਹੋਇਆ ਬਾਕੀ ਜਿਵੇਂ ਜਿਵੇਂ ਉਹਦੇ ਵੇਲੇ ਹੋ ਕੇ ਇਧਰ ਆਈ ਜਾਂਦੇ ਆ ਇਹ ਭਾਰਤੀ ਕਿਸਾਨ ਜੋ ਜਤ ਬਠਿੰਡੇ ਤੋਂ ਆਇਆ ਜਿਲ੍ਹਾ ਬਠਿੰਡੇ ਤੋਂ ਆਇਆ ਇਥੇ ਕੜਨੂ ਘੜ 10 ਦਿਨ ਹੋ ਗਏ ਆ ਯਾਨੂ ਸਾਰਿਆਂ ਦਾ ਹੀ ਕੰਮ ਕੀਤੀ ਜਾਂਦੇ ਨੇ ਵਧੀਆ ਕੋਈ ਪੈਸਾ ਨਹੀਂ ਕੋਈ ਪੈਸਾ ਨਹੀਂ ਕੋਈ ਪਾਣੀ ਤਿੱਕਣ ਵੀ ਨਹੀਂ ਵਿਚਾਰੇ ਪੀਰ ਹੈ ਮੈਂ ਪਾਣੀ ਪੁੱਛਿਆ ਸੀ ਚਾਹ ਪੁੱਛੀ ਜਾਂਦੇ ਨਹੀਂ ਅਸੀਂ ਨਾ ਤੁਹਾਡੇ ਕੋਲ ਚਾਹ ਪੀਣੀ ਨਾ ਪਾਣੀ ਪੀਣਾ ਸਾਡਾ ਰੂਲ ਹੈ ਬਸ ਕਹਿੰਦੇ 4 ਦਿਨ ਹੋਰ ਰਹਿ ਗਏ ਸਾਬ ਸਾਰਿਆਂ ਦਾ ਨਿਬੇੜ ਕੇ ਹੀ ਜਾਵਾਂਗੇ ਇਹਨਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਉਸ ਤੋਂ ਬਾਅਦ ਇਹਨਾਂ ਦਾ ਮਾਲਕ ਵਧੀਆ ਨਾਂ ਨੂੰ ਰੰਗ ਲਾਵੇ ਚੜਦੀ ਕਲਾ ਵਿੱਚ ਰੱਖੇ ਜਿੰਨਾ ਸਾਡਾ ਅੱਜ ਕੰਮ ਕਰ ਰਹੇ ਸਾਨ ਜੂਨੀਅਰ ਹੈ ਲੈ ਆਪਣੇ ਜੋ ਪਾਣੀ ਆ ਸੀ ਖੱਡੇ ਟੋਏ ਵਜੇ ਨੇ ਤੇ ਇਹ ਉਹਨਾਂ ਵਿਚਾਰੇ ਹੈਲਪ ਕਰਕੇ ਆਹ ਤੇ ਪੱਲੂ ਡੇਰ ਬਾਲ ਕੇ ਸਾਡੇ 토ਏ ਪੱਧਰ ਜਮੀਨਾ ਬਣਾ ਰਹੇ ਨੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਆ ਕਿ ਇਕੜ ਦਾ ਬਹੁਤ ਹੀ ਜ਼ਿਆਦਾ ਫਸਲ ਖਰਾਬ ਹੋਈ ਪੀ ਸਾਰੇ ਪਾਸੇ ਮਨਖਾਨ ਜੁਨੀਅਰ ਲੱਗੇ ਨੇ ਟਰੈਕਟਰ ਆਪਾ ਉੱਪਰ ਤੇ ਲਿਆ ਕੇ ਜਮੀਨਾ ਪੱਧਰ ਕਰ ਰਹੇ ਨੇ ਕੋਈ ਕਿਸੇ ਕੋਲ ਪਈਆ ਨਹੀਂ ਲੈ ਰਹੇ ਆਪ ਦਾ ਜੋ ਡੀਜ਼ਲ ਬਾਲ ਰਹੇ ਨੇ ਆਪ ਦੀ ਮਿਹਨਤ ਨਾਲ ਹੀ ਸਾਰਾ ਕੁਝ ਕਰ ਰਹੇ ਨੇ ਆਪ ਸਾਡੇ ਕੋਲ ਤਾਂ ਜ਼ਮੀਨ ਪੱਧਰ ਹੋਣੀ ਨਹੀਂ ਸੀ ਜਿਵੇਂ ਜਿਵੇਂ ਟੋਏ ਵੱਜੇ ਆ ਅਸੀਂ ਤਾਂ ਪੱਦਰਕਾਰੀ ਨਹੀਂ ਸਕਦੇ ਸੀ ਤੇ ਖਰਚਾ ਵੀ ਕਾਫੀ ਖਰਚਾ ਹੀ ਕਾਫੀ ਆ ਜਾਵੇ ਆ ਡੀਜ਼ਲ ਵੀ ਵਾਹ ਬਾਲ ਜਾਵੇ ਆ ਇੱਕ ਅੱਡੇ ਟਰੈਕਟਰ ਦਾ ਤਾਂ ਕੰਮ ਹੈਗਾ ਹੀ ਨਹੀਂ ਸੀ ਹੁਣ ਇੱਥੇ 50 60 ਟਰੈਕਟਰ ਚੱਲੀ ਜਾਂਦਾ ਇਸੇ ਪਾਸੇ ਸਾਰੇ ਪਾਸੇ ਕੰਮ ਚੱਲੀ ਜਾਂਦਾ ਹੈ ਕਿਸਾਨ ਜੁਨੀਆ ਦਾ ਬਹੁਤ ਅਸੀਂ ਧੰਨਵਾਦ ਕਰਦੇ ਆ ਬਹੁਤ ਸੇਵਾ ਕਰਦਿ ਨਾ ਆਂਦੇ ਨੇ ਸਾਨੂੰ ਮੌਕਾ ਦਿਓ ਜਿਵੇਂ ਕੋਈ ਜਿਹਨੂੰ ਕਿਸਮਤ ਜਿਹੀ ਹੈ ਹਾਲ ਮਿਲ ਜਾਂਦਾ ਹੈ ਸੇਵਾ ਕਰਕੇ ਉਹਨਾਂ ਵਿਚਾਰੇ ਆਏ ਨੇ ਇੰਨਾਂ ਨੂੰ ਮਿਨਾ ਡੇੜਾ ਉਹ ਕਾਫੀ ਤੰਬੂ ਲਾਇਆ ਆਇਆ ਹੈ ਨਹੀਂ ਬੈਠੇ ਨੇ ਸਵੇਰੇ ਆਪੋ ਆਪ ਜਿਵੇਂ ਜਿਹਨਾਂ ਦਾ ਨੰਬਰ ਆਂਦਾ ਹੈ ਉਹਨਾਂ ਦਾ ਕਰ ਜਾਂਦੇ ਨੇ ਕੰਮ ਪੱਲਾ ਲੱਗ ਰਿਹਾ ਨਾ ਜੰਗੜ ਪਹਿਣੀ ਗਲਾਬੇ ਜਿਵੇਂ ਫਿਰ ਹੋਲੇ ਵਾਲੀ ਸਾਰਿਆਂ ਦਾ ਕੰਮ ਕੰਪਲੀਟ ਕਰਕੇ ਜਾਣਗੇ ਇਹ ਵੀ ਆ ਕਹਿੰਦੇ ਨੇ ਕਨਕ ਗਾਟ ਕੇ ਜਾਵਾਂਗੇ ਸਾਰਿਆਂ ਦੀ